ਬਹੁਤ ਵੱਡੀ ਗੱਲ ਹੁੰਦੀ ਹੈ ਇਹ ਗੱਲ ਲਿਖਣੀ ਕਿ ਤੁਸੀਂ ਫਿਲਮ ਬਣਾ ਕੇ ਲਿਖ ਦਿਓ ਕਿ ਜੇ ਤੁਹਾਨੂੰ ਫਿਲਮ ਪਸੰਦ ਨਾ ਆਵੇ ਤਾਂ ਤੁਸੀਂ ਭਾਵੇਂ ਪੈਸੇ ਵਾਪਸ ਲੈ ਲਿਓ, ਕਿਉਂਕਿ ਮੈਨੂੰ ਪਤਾ ਹੈ ਐਂਡ ਮੈਨੂੰ ਭਰੋਸਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਣੀ।
ਹੂੰ
ਇੱਦਾਂ ਦੀ ਪੰਜਾਬੀ ਵਿੱਚ ਕੋਈ ਫਿਲਮ ਨਹੀਂ ਬਣੀ, ਇਹ ਗੱਲ ਦੀ ਮੇਰੀ ਗਰੰਟੀ ਹੈ, ਕਿਉਂਕਿ ਹਮੇਸ਼ਾ ਜਦੋਂ ਐਕਸ਼ਨ ਫਿਲਮ ਦੇਖੀ ਜਾਂਦੀ ਨਾ, ਉਹਦੇ 'ਚ ਮਾਰ ਧਾੜ, ਪੁਲਿਸ, ਗੈਂਗਸਟਰ ਜਾਂ ਇੱਦਾਂ ਦੀਆਂ ਚੀਜ਼ਾਂ ਨੂੰ ਦਿਖਾਇਆ ਗਿਆ ਆ, ਅਤੇ ਜਿਹਦੇ 'ਚ ਕਹਾਣੀ ਘੱਟ ਹੁੰਦੀ ਆ।
ਹੂੰ ਹੂੰ
ਅਤੇ ਉਹ ਪਰ ਇਹ ਜਿਹੜੀ ਫਿਲਮ ਆ, ਇਹ ਫੈਮਿਲੀ ਓਰੀਐਂਟਡ ਫਿਲਮ ਆ। ਤੁਸੀਂ ਕਹਿ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਐਂ ਲੱਗੂਗਾ ਕਿ ਯਾਰ ਵਾਹ, ਕਿ ਪਹਿਲੀ ਵਾਰੀ ਪੰਜਾਬੀ ਇੰਡਸਟਰੀ 'ਚ ਇੱਦਾਂ ਦੀ ਫਿਲਮ ਬਣੀ ਆ।
ਹੂੰ ਜੱਟ ਕਿੰਨਾ ਕੁ ਵਿਗੜਿਆ ਹੋਇਆ ਹੈ?
<laughs> ਜਦੋਂ ਕੋਈ ਵੀ ਗੱਲ ਪਰਿਵਾਰ 'ਤੇ ਆ ਜਾਏ ਤਾਂ ਉਸਨੂੰ ਸੇਵ ਕਰਨ ਲਈ ਜਦੋਂ ਕੋਈ ਬੰਦਾ ਕੋਈ ਵੀ ਕਦਮ ਚੱਕਦਾ ਤਾਂ ਉਹਨੂੰ ਵਿਗੜਿਆ ਹੋਇਆ ਕਿਹਾ ਜਾਂਦਾ ਸੁਸਾਇਟੀ 'ਚ, ਪਰ ਉਹ ਇਸ ਤੋਂ ਇਲਾਵਾ ਹੋਰ ਕੋਈ ਆਪਸ਼ਨ ਨਹੀਂ ਹੁੰਦਾ। ਇਹ ਜਿਹੜੀ ਫਿਲਮ ਦੀ ਕਹਾਣੀ ਹੈ, ਇਹ ਫੈਮਿਲੀ ਦੇ ਉੱਤੇ ਬੇਸ ਆ ਸਾਰੀ। ਸੋ ਉਹਨਾਂ ਦੀ ਫੈਮਿਲੀ ਦੇ ਕਿੱਦਾਂ ਇੱਕ ਪ੍ਰੋਬਲਮ ਕਰਕੇ ਇੱਕ ਫੈਮਿਲੀ ਦੇ ਵਿੱਚ ਇੱਦਾਂ ਹੁੰਦਾ, ਤਾਂ ਉਹ ਮੁੰਡਾ ਉਹਦਾ ਫਿਰ ਸਟੈਪ ਲੈਂਦਾ। ਕੋਈ ਗੱਲ ਮੇਰੀ ਮਾਤਾ ਨੂੰ, ਮੰਮੀ ਨੂੰ ਵਧੀਆ ਲੱਗ ਜਾਂਦੀ ਆ ਤਾਂ ਉਹ ਮੈਨੂੰ ਦੱਸ ਦਿੰਦੇ ਆ, ਹੈ ਨਾ, ਤਾਂ ਮੈਨੂੰ ਬੜਾ ਬਹੁਤ ਵਧੀਆ ਲੱਗਦਾ।
ਹੂੰ
ਮੈਨੂੰ ਲੱਗਦਾ ਮੇਰੀ ਖੁਸ਼ੀ ਇਹੀ ਹੈ ਕਿ ਜਦੋਂ ਮੇਰੀ ਮੰਮੀ ਕਿਸੇ ਵੀ ਗੱਲ ਤੋਂ ਜਾਂ ਮੇਰੀ ਮਾਂ ਕਿਸੇ ਛੋਟੀ ਜਿਹੀ ਵੀ ਗੱਲ ਤੋਂ ਖੁਸ਼ ਹੁੰਦੀ ਆ ਤਾਂ ਮੈਨੂੰ ਚੰਗਾ ਲੱਗਦਾ।
ਹੂੰ
ਜਿੱਦਾਂ ਅੱਜ ਪੋਸਟਰ ਲਾਂਚ ਕਰਨਾ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਸੈੱਟ 'ਤੇ ਆਇਓ ਤੁਸੀਂ, ਉਹਨਾਂ ਨੂੰ ਮੈਂ ਦੱਸਿਆ ਨਹੀਂ ਗਾ ਕਰਨ ਕੀ ਆਉਣਾ, ਹੁਣ ਇੱਥੇ ਆਉਣਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ। ਨਾ ਮੈਨੂੰ ਕੋਈ ਪਲੈਨਿੰਗ ਪਲੂਨਿੰਗ ਬਾਹਲੀ ਕਰਨੀ ਆਉਂਦੀ ਪ੍ਰਮੋਸ਼ਨ ਦੀ, ਮੈਂ ਤਾਂ ਜੋ ਹੁੰਦਾ ਮੈਂ ਤਾਂ ਚੱਕ ਕੇ ਕਹਿ ਦਿੰਦਾ ਬਾਈ ਆਹ ਫਿਲਮ ਆ ਰਹੀ ਹੈ, ਇੱਦਾਂ ਕਰ ਲਈਏ ਜੀ, ਇੱਦਾਂ ਕਰ ਲਈਏ।
ਹੂੰ
ਸੋ ਸਾਡੀ ਕੋਈ ਇੱਦਾਂ ਪਲੈਨਿੰਗ ਪਲੋਟਿੰਗ ਨਹੀਂ ਹੈਗੀ, ਬਸ ਸਿੱਧਾ ਜਸਟ ਮੈਨੂੰ ਇਹ ਆ ਕਿ ਲੋਕਾਂ ਤੱਕ ਗੱਲ ਪਹੁੰਚ ਜਾਵੇ ਐਂਡ ਉਹ ਬਹੁਤ ਸਾਰੇ ਪਿਆਰ ਕਰਨ ਵਾਲੇ ਨੇ, ਉਹਨਾਂ ਨੇ ਆਪਣੇ ਆਪ ਇੱਕ ਦੂਜੇ ਦੇ ਨਾਲ ਗੱਲ ਸ਼ੇਅਰ ਕਰ ਲੈਣੀ ਹੈ ਐਂਡ ਗੱਲ ਅੱਗੇ ਲੈ ਜਾਣੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਤਾਰਾਂ ਮਈ ਨੂੰ ਫਿਲਮ ਆ ਰਹੀ ਹੈ ਜੇ ਜੱਟ ਵਿਗੜ ਗਿਆ ਤੇ ਜੱਟ ਸਾਡੇ ਨਾਲ ਮੌਜੂਦ ਹੈ, ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ?
ਬਹੁਤ ਵਧੀਆ, ਤੁਸੀਂ ਦੱਸੋ ਕਿਵੇਂ ਚੱਲ ਰਹੀ ਜ਼ਿੰਦਗੀ?
ਮੈਂ ਵਧੀਆ, ਮੈਂ ਵੀ ਵਧੀਆ ਵਧੀਆ ਕਾਇਮ, ਬਹੁਤ ਵਧੀਆ, ਜ਼ਿੰਦਗੀ ਕਿਰਪਾ ਮਾਲਕ ਦੀ ਵਧੀਆ ਚੱਲ ਰਹੀ।
ਅੱਜ ਫਾਈਨਲੀ ਪੋਸਟਰ ਲਾਂਚ ਹੋਣ ਵਾਲਾ ਹੈ ਤੇ ਕਿੰਨੇ ਕੁ ਜ਼ਿਆਦਾ ਐਕਸਾਈਟਿਡ ਹੋ?
ਹਾਂਜੀ ਹਾਂ, ਐਕਸਾਈਟਮੈਂਟ ਹਮੇਸ਼ਾ ਦੀ ਤਰ੍ਹਾਂ ਇੱਦਾਂ ਹੀ ਹੁੰਦੀ ਜਦੋਂ ਕੋਈ ਨਵੀਂ ਚੀਜ਼ ਆਪਾਂ ਕਰਦੇ ਹਾਂ, ਹੈ ਨਾ। ਸੋ ਆਪਾਂ ਵੇਟ ਕਰਦੇ ਹਾਂ ਕਿ ਸਾਰੇ ਲੋਕ ਉਹਨੂੰ ਦੇਖਣ, ਉਹਨੂੰ ਪਿਆਰ ਦੇਣ, ਸੋ ਉਹਦੇ ਲਈ ਐਕਸਾਈਟਿਡ ਹਾਂ। ਸੋ ਅਸੀਂ ਸੋਚਿਆ ਸੀਗਾ ਕਿ ਅਸੀਂ ਜਿੱਦਾਂ ਹਮੇਸ਼ਾ ਇੱਦਾਂ ਹੁੰਦਾ ਕਿ ਪੋਸਟਰ ਲਾਂਚ ਆਪਾਂ ਕਿਸੇ ਇਵੈਂਟ 'ਤੇ ਕਰਦੇ ਹਾਂ, ਸੋ ਸਾਡਾ ਅੱਜ ਸ਼ੂਟ ਚੱਲਦਾ ਸੀ, ਸੋਚਿਆ ਸੀ ਕਿ ਇੱਥੇ ਹੀ ਕਰਨਾ ਹੈ।
ਹੂੰ ਓਕੇ, ਹਜੇ ਕੁਝ ਪਾਰਟ ਰਹਿੰਦਾ ਮੂਵੀ ਦਾ ਸ਼ੂਟ ਹੋਣ ਵਾਲਾ?
ਨਹੀਂ ਨਹੀਂ, ਗਾਣਾ ਗਾਣਾ ਸ਼ੂਟ ਕਰ ਰਹੇ ਹਾਂ।
ਓਕੇ, ਗਾਣਾ ਸ਼ੂਟ ਕਰ ਰਹੇ ਹਾਂ।
ਸੋ ਹਾਂਜੀ, ਇਹ ਵਰਿੰਦਰ ਬਰਾੜ ਬਾਈ ਦਾ ਗਾਣਾ ਅਤੇ ਉਹਨਾਂ ਦੇ ਗਾਣੇ ਦੇ ਵਿੱਚ ਅਸੀਂ ਮਤਲਬ ਸ਼ੂਟ ਤਾਂ ਉਸੇ ਗਾਣੇ ਦਾ, ਫਿਲਮ ਦੇ ਵਿੱਚ ਆ ਗਾਣਾ, ਤਾਂ ਅਸੀਂ ਸੋਚਿਆ ਕਿ ਹੁਣ ਪੋਸਟਰ ਵੀ ਇੱਥੇ ਲਾਂਚ ਕਰਦੇ ਹਾਂ।
ਹੂੰ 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 ਜੀ, ਤੁਸੀਂ ਨਾ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਕਿ ਇਸ ਫਿਲਮ ਦੇ ਵਿੱਚ ਨਾ ਕੁੜੀਆਂ ਦੇ ਲਈ ਵੀ ਇੱਕ ਸਰਪ੍ਰਾਈਜ਼ ਹੈ, ਉਹ ਕੀ ਚੀਜ਼ ਹੈ?
ਹਾਂਜੀ ਹਾਂਜੀ
ਮਤਲਬ ਕਮੈਂਟ ਪੜ੍ਹੇ ਤੁਸੀਂ ਥੱਲੇ, ਕਿੰਨੇ ਜ਼ਿਆਦਾ ਕੁੜੀਆਂ ਐਕਸਾਈਟਿਡ ਹੋ ਗਈਆਂ ਕਿ ਇਸ ਵਾਰ ਜੈ ਕੀ ਵੱਖਰਾ ਲੈ ਕੇ ਆ ਰਹੇ ਹੈ।
ਹਾਂਜੀ ਹਾਂਜੀ, ਉਹ ਦੇਖੋ ਸਰਪ੍ਰਾਈਜ਼ ਤਾਂ ਵੈਸੇ ਥੀਏਟਰ 'ਚ ਹੀ ਜਾ ਕੇ ਪਤਾ ਲੱਗੇਗਾ, ਪਰ ਮੈਂ ਇੱਦਾਂ ਚਾਹੁੰਦਾ ਕਿ ਇਸ ਵਾਰੀ ਤੁਸੀਂ ਫਿਲਮ ਮਤਲਬ ਆਪਣੇ ਭਰਾ ਨਾਲ, ਆਪਣੇ ਬੁਆਏਫ੍ਰੈਂਡ ਨਾਲ ਜਾਂ ਆਪਣੇ ਪਾਰਟਨਰ ਨਾਲ ਇਸ ਫਿਲਮ ਨੂੰ ਦੇਖਣ ਜਾਇਓ, ਤੁਹਾਨੂੰ ਬਹੁਤ ਵਧੀਆ ਲੱਗੂਗਾ।
ਜੀ, ਤੇ ਜੱਟ ਕਿੰਨਾ ਕੁ ਵਿਗੜਿਆ ਹੋਇਆ ਹੈ?
ਨਹੀਂ ਨਹੀਂ, ਇੱਦਾਂ ਵਿਗੜਨਾ ਤਾਂ ਹਰ ਹਰ ਤਰੀਕੇ ਦੀ ਆਪਣੀ ਆਪਣੀ ਡੈਫੀਨੇਸ਼ਨ ਆ। ਸੋ ਮੈਨੂੰ ਲੱਗਦਾ ਕਿ ਇਹ ਜਦੋਂ ਕੋਈ ਵੀ ਗੱਲ ਪਰਿਵਾਰ 'ਤੇ ਆ ਜਾਏ ਤਾਂ ਉਸਨੂੰ ਸੇਵ ਕਰਨ ਲਈ ਜਦੋਂ ਕੋਈ ਬੰਦਾ ਕੋਈ ਵੀ ਕਦਮ ਚੱਕਦਾ ਤਾਂ ਉਹਨੂੰ ਵਿਗੜਿਆ ਹੋਇਆ ਕਿਹਾ ਜਾਂਦਾ ਸੁਸਾਇਟੀ 'ਚ, ਪਰ ਉਹ ਇਸ ਤੋਂ ਇਲਾਵਾ ਹੋਰ ਕੋਈ ਆਪਸ਼ਨ ਨਹੀਂ ਹੁੰਦਾ।
ਹੂੰ
ਸੋ ਇਹ ਇਹ ਜਿਹੜੀ ਫਿਲਮ ਦੀ ਕਹਾਣੀ ਹੈ, ਇਹ ਫੈਮਿਲੀ ਦੇ ਉੱਤੇ ਬੇਸ ਆ ਸਾਰੀ। ਸੋ ਉਹਨਾਂ ਦੀ ਫੈਮਿਲੀ ਦੇ ਕਿੱਦਾਂ ਇੱਕ ਪ੍ਰੋਬਲਮ ਕਰਕੇ ਇੱਕ ਫੈਮਿਲੀ ਦੇ ਵਿੱਚ ਇੱਦਾਂ ਹੁੰਦਾ ਤਾਂ ਉਹ ਮੁੰਡਾ ਉਹਦਾ ਫਿਰ ਸਟੈਪ ਲੈਂਦਾ।
ਬਿਲਕੁਲ, ਜਿਹੜਾ ਤੁਹਾਡਾ ਡਾਇਲੋਗ ਸੀ ਲਾਸਟ ਮੂਵੀ ਦਾ, ਰਾਜ ਕਰਨਾ ਰਾਜ, ਹਨਾ, ਉਹ ਹੱਲੇ ਤੱਕ ਟ੍ਰੈਂਡਿੰਗ ਦੇ ਵਿੱਚ ਹੈ ਤੇ ਮੈਡਲ ਤੋਂ ਬਾਅਦ ਲੋਕਾਂ ਨੂੰ ਹੋਰ ਵੀ ਜ਼ਿਆਦਾ ਜੈ ਤੋਂ ਉਮੀਦਾਂ ਵੱਧ ਗਈਆਂ ਨੇ ਕਿ ਇੱਕ ਤੁਸੀਂ ਆਪਣਾ ਬਾਰ ਸੈੱਟ ਕਰ ਦਿੱਤਾ, ਹੁਣ ਕੀ ਜੈ ਨਵਾਂ ਲੈ ਕੇ ਆ ਰਿਹਾ ਕਿ ਇਸ ਫਿਲਮ ਦੇ ਵਿੱਚ ਵੀ ਆਪਣੀ ਇੱਕ ਵੱਖਰੀ ਛਾਪ ਛੱਡ ਕੇ ਜਾਏਗਾ?
ਹਾਂਜੀ। ਜੀ ਜੀ ਜੀ।
ਜਿੱਦਾਂ ਮੈਡਲ ਦੇ ਵਿੱਚ ਤੁਸੀਂ ਇੱਕ ਸਾਰਿਆਂ ਦੇ ਘਰ ਘਰ, ਸਾਰੇ ਦੇ ਦਿਲ ਦਿਲ ਦੇ ਵਿੱਚ ਜਗ੍ਹਾ ਬਣਾ ਲਈ ਹੈ, ਤੇ ਇਸ ਮੂਵੀ ਦੇ ਵਿੱਚ ਐਸਾ ਕੀ ਜੈ ਕਰਨ ਵਾਲੇ ਕਿ ਲੋਕ ਇਸ ਨੂੰ ਮੈਡਲ ਤੋਂ ਜ਼ਿਆਦਾ ਪਸੰਦ ਕਰਨ?
ਹਾਂਜੀ ਜੀ। ਨਹੀਂ ਨਹੀਂ, ਉਹ ਜਿਹੜੀ ਮੈਡਲ ਫਿਲਮ ਦੀ ਗੱਲ ਆ, ਉਹਦੇ ਲਈ ਤੁਹਾਡਾ ਸਾਰਿਆਂ ਦਾ thank you ਆ, ਸਾਰੀ ਮੀਡੀਆ the we thank you ਆ ਐਂਡ ਸਾਰੇ ਦਰਸ਼ਕਾਂ ਦਾ thank you ਜਿਨ੍ਹਾਂ ਨੇ ਉਸ ਫਿਲਮ ਨੂੰ ਦੇਖਿਆ, ਥੀਏਟਰ ਵਿੱਚ ਦੇਖਿਆ and film super duper hit ਕੀਤਾ। ਅਤੇ ਜਿਹੜੀ ਜੇ ਜੱਟ ਵਿਗੜ ਗਿਆ ਫਿਲਮ ਆ, ਇੱਦਾਂ ਦੀ ਪੰਜਾਬੀ ਵਿੱਚ ਕੋਈ ਫਿਲਮ ਨਹੀਂ ਬਣੀ, ਇਹ ਗੱਲ ਦੀ ਮੇਰੀ ਗਰੰਟੀ ਹੈ।
ਹੂੰ
ਕਿਉਂਕਿ ਹਮੇਸ਼ਾ ਜਦੋਂ ਐਕਸ਼ਨ ਫਿਲਮ ਦੇਖੀ ਜਾਂਦੀ ਨਾ, ਉਹਦੇ 'ਚ ਮਾਰ ਧਾੜ, ਪੁਲਿਸ, ਗੈਂਗਸਟਰ ਜਾਂ ਇੱਦਾਂ ਦੀਆਂ ਚੀਜ਼ਾਂ ਨੂੰ ਦਿਖਾਇਆ ਗਿਆ ਆ ਅਤੇ ਜਿਹਦੇ 'ਚ ਕਹਾਣੀ ਘੱਟ ਹੁੰਦੀ ਆ ਅਤੇ ਉਹ ਪਰ ਇਹ ਜਿਹੜੀ ਫਿਲਮ ਆ, ਇਹ ਫੈਮਿਲੀ ਓਰੀਐਂਟਡ ਫਿਲਮ ਆ।
ਹੂੰ
ਤੁਸੀਂ ਕਹਿ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਐਂ ਲੱਗੂਗਾ ਕਿ ਯਾਰ ਵਾਹ, ਕਿ ਪਹਿਲੀ ਵਾਰੀ ਪੰਜਾਬੀ ਇੰਡਸਟਰੀ 'ਚ ਇੱਦਾਂ ਦੀ ਫਿਲਮ ਬਣੀ ਆ।
ਹੂੰ
ਸੋ ਇਹ ਇੱਦਾਂ ਦੀ ਕਹਾਣੀ ਹੈ, ਮੈਂ ਲਿਖ ਕੇ ਵੀ ਪਾਇਆ ਸੀਗਾ ਕਿ a story never seen before, ਕਿ ਇੱਦਾਂ ਦੀ ਕਹਾਣੀ ਜਿਹੜੀ ਤੁਸੀਂ ਪਹਿਲਾਂ ਨਹੀਂ ਕਦੀ ਦੇਖੀ।
ਤੁਸੀਂ ਬਹੁਤ ਕੁਛ ਲਿਖ ਕੇ ਪਾਇਆ, ਤੁਸੀਂ ਇਹ ਵੀ ਲਿਖਿਆ ਸੀ ਜੇ ਫਿਲਮ ਪਸੰਦ ਨਹੀਂ ਪੈਸੇ ਵਾਪਸ ਕਰ ਦੂੰਗਾ।
ਪੈਸੇ ਵਾਪਸ ਲੈ ਲਿਓ। ਸੋ ਉਹ ਗੱਲਾਂ ਤਾਂ ਹੀ ਲਿਖੀਆਂ ਜਾਂਦੀਆਂ ਜਦੋਂ ਤੁਹਾਨੂੰ ਫਿਲਮ ਦੇਖ ਕੇ ਲੱਗਦਾ। ਮੈਨੂੰ ਐਂ ਲੱਗਦਾ ਬਹੁਤ ਵਧੀਆ ਫਿਲਮ ਬਣਾਈ ਆ। ਜੋ ਤੁਸੀਂ ਫੈਮਿਲੀ ਨਾਲ ਜਾਓਗੇ ਅਤੇ ਤੁਹਾਨੂੰ ਉਹ, ਕਿਉਂਕਿ ਕੋਈ ਵੀ ਬੰਦਾ ਇੱਦਾਂ ਫਿਲਮ ਬਣਾ ਕੇ, ਬਹੁਤ ਵੱਡੀ ਗੱਲ ਹੁੰਦੀ ਹੈ ਗੱਲ ਲਿਖਣੀ ਕਿ ਤੁਸੀਂ ਫਿਲਮ ਬਣਾ ਕੇ ਲਿਖ ਦਿਓ ਕਿ ਜੇ ਤੁਹਾਨੂੰ ਫਿਲਮ ਪਸੰਦ ਨਾ ਆਵੇ ਤਾਂ ਤੁਸੀਂ ਭਾਵੇਂ ਪੈਸੇ ਵਾਪਸ ਲੈ ਲਿਓ, ਕਿਉਂਕਿ ਮੈਨੂੰ ਪਤਾ ਹੈ ਐਂਡ ਮੈਨੂੰ ਭਰੋਸਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਣੀ ਹੈ।
ਹੂੰ ਅੱਛਾ, ਕੀ ਪਲਾਨਸ ਨੇ ਇਸ ਵਾਰ ਜੈ ਦੇ ਫਿਲਮ ਨੂੰ ਪ੍ਰਮੋਟ ਕਰਨ ਦੇ? ਕਿਉਂਕਿ ਅੱਜ ਕੱਲ ਵੱਖਰੇ ਵੱਖਰੇ ਪਲਾਨਸ ਬਣ ਜਾਂਦੇ ਆ ਆਪਣੇ ਪ੍ਰੋਡਕਟ ਨੂੰ ਘਰ ਘਰ ਪਹੁੰਚਾਉਣ ਦੇ ਲਈ, ਇਸ ਵਾਰ ਕੁਝ ਵੱਖਰਾ ਸੋਚਿਆ ਤੁਹਾਡੇ ਵੱਲੋਂ?
ਹਾਂਜੀ। ਨਹੀਂ, ਮੈਨੂੰ ਇੱਦਾਂ ਲੱਗਦਾ ਕਿ ਸਾਰੇ ਪਲਾਨ ਤੇ ਤੁਹਾਡੇ ਆ ਅਤੇ ਜਾਂ ਦਰਸ਼ਕਾਂ ਦੇ ਨੇ।
ਜੀ।
ਮੇਰਾ ਕੋਈ ਇੱਦਾਂ, ਮੈਂ ਕੋਈ ਸੋਚ ਸਮਝ ਕੇ ਚੀਜ਼ ਤਾਂ ਕਰਦਾ ਨਹੀਂ ਗਾ। ਮੈਨੂੰ ਇੱਦਾਂ ਲੱਗਦਾ ਕਿ ਜੋ ਦਿਲ 'ਚ ਕੀਤਾ ਕਰ ਲਓ। ਅੱਜ ਜਿੱਦਾਂ ਗਾਣਾ ਸੀਗਾ ਬਾਈ ਦਾ, ਵਰਿੰਦਰ ਬਰਾੜ ਬਾਈ ਦਾ ਪਹਿਲਾ ਗਾਣਾ ਹੈ, ਪਹਿਲੀ ਵਾਰ ਉਹਨਾਂ ਨੇ ਕਿਸੇ ਫਿਲਮ 'ਚ ਗਾਣਾ ਦਿੱਤਾ ਹੈ ਨਾ, ਤੋ ਮੈਨੂੰ ਲੱਗਦਾ ਬਾਈ ਨੇ ਬਹੁਤ ਰਿਸਪੈਕਟ ਦੇ ਨਾਲ ਦਿੱਤਾ।
ਹੂੰ ਹੂੰ ਹੂੰ
ਸੋ ਮੈਨੂੰ ਸੀ ਕਿ ਯਾਰ ਜੇ ਬਾਈ ਦੇ ਗਾਣੇ ਦਾ ਸ਼ੂਟ ਹੋ ਰਿਹਾ, ਇੱਥੇ ਆਪਾਂ ਲਾਂਚ ਕਰ ਲੈਂਦੇ।
ਹੂੰ
ਸੋ ਇਹ ਕੋਈ ਪਲੈਨਿੰਗ ਨਹੀਂ ਗੀ ਨਾ ਮੈਨੂੰ ਕੋਈ ਪਲੈਨਿੰਗ ਪਲੂਨਿੰਗ ਬਾਹਲੀ ਕਰਨੀ ਆਉਂਦੀ ਪ੍ਰਮੋਸ਼ਨ ਦੀ।
ਹੂੰ
ਮੈਂ ਤਾਂ ਜੋ ਹੁੰਦਾ ਮੈਂ ਤਾਂ ਚੱਕ ਕੇ ਕਹਿ ਦਿੰਦਾ ਬਾਈ ਆਹ ਫਿਲਮ ਆ ਰਹੀ ਹੈ, ਇੱਦਾਂ ਕਰ ਲਈਏ ਜੀ, ਇੱਦਾਂ ਕਰ ਲਈਏ।
ਹੂੰ
ਸੋ ਸਾਡੀ ਕੋਈ ਇੱਦਾਂ ਪਲੈਨਿੰਗ ਪਲੋਟਿੰਗ ਨਹੀਂ ਹੈਗੀ, ਬਸ ਸਿੱਧਾ ਜਸਟ ਮੈਨੂੰ ਇਹ ਆ ਕਿ ਲੋਕਾਂ ਤੱਕ ਗੱਲ ਪਹੁੰਚ ਜਾਵੇ ਐਂਡ ਉਹ ਬਹੁਤ ਸਾਰੇ ਪਿਆਰ ਕਰਨ ਵਾਲੇ ਨੇ, ਉਹਨਾਂ ਨੇ ਆਪਣੇ ਆਪ ਇੱਕ ਦੂਜੇ ਦੇ ਨਾਲ ਗੱਲ ਸ਼ੇਅਰ ਕਰ ਲੈਣੀ ਹੈ ਐਂਡ ਗੱਲ ਅੱਗੇ ਲੈ ਜਾਣੀ ਆ।
ਜੀ ਬਿਲਕੁਲ, ਆਮ ਸ਼ੋਰ ਆਡੀਅੰਸ ਜਿਹੜੀ ਤੁਹਾਡੀ ਉਹ ਕੱਟੜ ਫੈਨ ਨੇ, ਹਨਾ, ਤੁਸੀਂ ਜਿੱਥੇ ਵੀ ਜਾਂਦੇ ਹੋ ਤੁਹਾਨੂੰ ਫੈਨ ਮਿਲਦੇ ਆ।
ਟੱਚ ਹਾਂਜੀ।
ਹਾਂਜੀ
ਅ, ਤੁਸੀਂ ਇੱਕ ਗੁਰਦੁਆਰੇ ਵਾਲੀ ਵੀ ਆਪਣੇ ਇਨਸੀਡੈਂਟ ਸਾਂਝਾ ਕੀਤਾ ਕਿ ਉੱਥੇ ਮਾਤਾ ਜੀ ਨੇ ਇਦਾਂ ਕਿਹਾ।
ਹਾਂਜੀ ਕੀਤਾ ਸੀ, ਹਾਂ ਹਾਂਜੀ ਹਾਂਜੀ
ਤੇ ਅੱਛਾ, ਜੈ ਕਿੰਨੇ ਕੁ ਜ਼ਿਆਦਾ ਮਤਲਬ ਉਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਖੁਸ਼ ਹੁੰਦੇ ਆ ਜਦੋਂ ਇਦਾਂ ਦਾ ਕੁਝ ਵਾਪਰ ਜਾਂਦਾ ਹੈ? ਕਿਉਂਕਿ ਤੁਸੀਂ ਆਪਣੇ ਮਦਰ ਦੇ ਵੀ ਬਹੁਤ ਜ਼ਿਆਦਾ ਕਲੋਜ਼ ਹੋ, ਤੁਸੀਂ ਰੀਸੈਂਟਲੀ ਉਹਨਾਂ ਦਾ ਬਰਥਡੇ ਵੀ ਸੈਲੀਬ੍ਰੇਟ ਕੀਤਾ, ਤੇ ਉਹ ਚੀਜ਼ਾਂ ਦੇਖ ਕੇ ਨਾ ਸਾਨੂੰ ਪਰਸਨਲੀ ਬਹੁਤ ਖੁਸ਼ੀ ਹੁੰਦੀ ਹੈ, ਤੇ ਤੁਸੀਂ ਉਹਨਾਂ ਚੀਜ਼ਾਂ ਨੂੰ ਕਿੱਦਾਂ ਮਤਲਬ ਖੁਸ਼ੀ ਹੁੰਦੀ ਹੈ, ਕਿੱਦਾਂ ਆਪਣੀ ਐਕਸਾਈਟਮੈਂਟ ਜ਼ਾਹਿਰ ਕਰਦੇ ਹੋ?
ਹਾਂਜੀ ਹਾਂਜੀ ਜੀ। ਐਕਸਾਈਟਮੈਂਟ ਛੋਟੀਆਂ ਛੋਟੀਆਂ ਚੀਜ਼ਾਂ 'ਚ ਹੀ ਐਕਸਾਈਟਮੈਂਟ ਆ। ਜਿੱਦਾਂ ਕੋਈ ਗੱਲ ਮੇਰੀ ਮਾਤਾ ਨੂੰ, ਮੰਮੀ ਨੂੰ ਵਧੀਆ ਲੱਗ ਜਾਂਦੀ ਆ ਤਾਂ ਉਹ ਮੈਨੂੰ ਦੱਸ ਦਿੰਦੇ ਆ, ਹਨਾ, ਤਾਂ ਮੈਨੂੰ ਬੜਾ ਬਹੁਤ ਵਧੀਆ ਲੱਗਦਾ।
ਹੂੰ
ਮੈਨੂੰ ਲੱਗਦਾ ਮੇਰੀ ਖੁਸ਼ੀ ਇਹੀ ਹੈ ਕਿ ਜਦੋਂ ਮੇਰੀ ਮੰਮੀ ਕਿਸੇ ਵੀ ਗੱਲ ਤੋਂ ਜਾਂ ਮੇਰੀ ਮਾਂ ਕਿਸੇ ਛੋਟੀ ਜਿਹੀ ਵੀ ਗੱਲ ਤੋਂ ਖੁਸ਼ ਹੁੰਦੀ ਆ ਤਾਂ ਮੈਨੂੰ ਚੰਗਾ ਲੱਗਦਾ।
ਹੂੰ
ਜਿੱਦਾਂ ਅੱਜ ਪੋਸਟਰ ਲਾਂਚ ਕਰਨਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਸੈੱਟ 'ਤੇ ਆਇਓ ਤੁਸੀਂ, ਉਹਨਾਂ ਨੂੰ ਮੈਂ ਦੱਸਿਆ ਨੀਗਾ ਕਰਨ ਕੀ ਆਉਣਾ, ਹੁਣ ਇੱਥੇ ਆਉਣਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ।
ਅੱਛਾ, ਉਹਨਾਂ ਦੇ ਲਈ ਵੀ ਇਹ ਸਰਪ੍ਰਾਈਜ਼ ਹੀ ਹੈ।
ਹਾਂਜੀ, ਉਹਨਾਂ ਲਈ ਵੀ ਸਰਪ੍ਰਾਈਜ਼ ਆ।
ਜੀ, ਤੇ ਅ, ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ ਲਾਸਟ ਦੇ ਵਿੱਚ?
ਮੈਂ ਬਸ ਰਿਕੁਐਸਟ ਕਰਨਾ ਚਾਹੁੰਦਾ, ਤੁਸੀਂ ਮੈਨੂੰ ਪਿਛਲੀ ਫਿਲਮ ਮੈਡਲ ਨੂੰ ਬਹੁਤ ਪਿਆਰ ਦਿੱਤਾ, ਫਿਲਮ ਨੂੰ ਸੁਪਰ ਡੂਪਰ ਹਿੱਟ ਬਣਾਇਆ ਸੀ। ਤੁਸੀਂ ਜੇ ਜੱਟ ਵਿਗੜ ਗਿਆ ਨੂੰ ਵੀ ਸੁਪਰ ਡੂਪਰ ਹਿੱਟ ਬਣਾਇਓ। ਸਤਾਰਾਂ ਮਈ ਨੂੰ ਰਿਲੀਜ਼ ਹੋ ਰਹੀ ਆ, ਤੁਸੀਂ ਫਿਲਮ ਫੈਮਿਲੀ ਨਾਲ ਦੇਖਿਓ। ਮੈਂ ਹੰਡਰਡ ਪਰਸੈਂਟ ਗਾਰੰਟੀ ਦੇ ਦਿੰਦਾ ਤੁਸੀਂ ਇੰਜੋਏ ਕਰੋਗੇ ਫਿਲਮ ਨੂੰ।
Thank you so much sir.
Thank you ਜੀ, thank you.